ਗਿਟਾਰ ਦਾ ਸਾਊਂਡ ਚੈੱਕ ਕਰੋ ਤੇ ਇੱਕ ਆਹ ਕੁਆਲਿਟੀ ਚੈੱਕ ਕਰੋ। ਸੋ ਪਹਿਲਾਂ ਵਾਲੀ ਪਲੇਇੰਗ ਤੇ ਹੁਣ ਵਾਲੀ ਪਲੇਇੰਗ 'ਚ ਕੀ ਫਰਕ ਹੈਗਾ ਕਿ ਗਿਟਾਰ ਦਾ ਸਾਊਂਡ ਥੋੜਾ ਜਿਹਾ ਬ੍ਰਾਈਟ ਆ ਰਿਹਾ, ਵਧੀਆ ਆ ਰਿਹਾ। ਹੁਣ ਇਹ ਕਿਉਂ ਆਇਆਗਾ? ਕਿਉਂਕਿ ਮੈਂ ਗਿਟਾਰ ਦੀਆਂ ਤਾਰਾਂ ਚੇਂਜ ਕੀਤੀਆਂ ਗਈਆਂ। ਤਾਂ ਕਈਆਂ ਦੇ ਮਨ 'ਚ ਇੱਕ ਬਹੁਤ ਵੱਡਾ ਸਵਾਲ ਵੀ ਹੁੰਦਾ ਕਿ ਗਿਟਾਰ ਦੀਆਂ ਤਾਰਾਂ ਚੇਂਜ ਕਰਨ ਦੀ ਕੀ ਲੋੜ ਹੈ, ਕਿਹੜਾ ਟੁੱਟੀਆਂ ਗਈਆਂ। ਤਾਂ ਇਹ ਬਹੁਤ ਵੱਡਾ ਵਹਿਮ ਆ। ਗਿਟਾਰ ਦੀਆਂ ਤਾਰਾਂ ਯਾਰ ਮੈਟਲ ਦੀਆਂ ਗਈਆਂ, ਜ਼ੰਗ ਲੱਗ ਸਕਦੀ ਆ, ਤੇ ਜਦੋਂ ਜ਼ੰਗ ਲੱਗਦੀ ਆ ਟਿਊਨ ਕਰਦੇ ਆ ਤਾਂ ਇੱਕ ਸਪਰਿੰਗ ਟਾਈਟ ਹੋ ਜਾਂਦਾ ਹਨਾ, ਤਾਂ ਉਹ ਇਹਦੇ ਚੀੜੇਪਣ ਕਰਕੇ ਗਿਟਾਰ ਜਾਂ ਤਾਂ ਉਹਦੀ ਨੈਕ ਪਿੱਛੇ ਨੂੰ ਟੇਢੀ ਹੋ ਜੂ ਜਾਂ ਅੱਗੇ ਨੂੰ ਤੀਰ ਕਮਾਨ ਬਣ ਜੂ, ਜਿਹਦੇ ਕਰਕੇ ਤੁਹਾਡਾ ਸਾਰਾ ਗਿਟਾਰ ਖਰਾਬ ਹੋ ਸਕਦਾ। ਸੋ ਗਿਟਾਰ ਦੀਆਂ ਤਾਰਾਂ ਚੇਂਜ ਕਿਵੇਂ ਕਰਨੀਆਂ, ਆਜੋ ਅੱਜ ਦੇਖਦੇ ਹਾਂ। ਸੋ ਆਹ ਗਿਟਾਰ ਦੀਆਂ ਕਰਾਂਗੇ ਤਾਰਾਂ ਚੇਂਜ, ਐਂਡ ਇਹਦੇ ਵਿੱਚ ਪਾਉਂਗਾ ਮੈਂ ਡੀ ਏ ਡਬਲਯੂ ਦੀਆਂ ਗਿਆਰਾਂ ਐਮ ਐਮ ਸਟ੍ਰਿੰਗਸ, ਠੀਕ ਆ ਜੀ। ਤਾਂ ਮੈਂ ਜ਼ਿਆਦਾ ਹੀ ਵਰਤਦਾ ਉਹਨਾਂ, ਨਾ ਹੀ ਜ਼ਿਆਦਾ ਮੋਟੀਆਂ ਤੇ ਨਾ ਜ਼ਿਆਦਾ ਇਹ ਹਲਕੀਆਂ। ਸੋ ਤਾਰਾਂ ਨੂੰ ਚੇਂਜ ਕਰਨ ਵਾਸਤੇ ਤੁਹਾਨੂੰ ਇੱਕ ਛੋਟੀ ਜਿਹੀ ਡਿਵਾਈਸ ਦੀ ਲੋੜ ਪਊ। ਇਹਦੇ ਵਿੱਚ ਤੁਹਾਨੂੰ ਸਾਰਾ ਕੁਝ ਮਿਲ ਜੂਗਾ, ਕਟਰ ਮਿਲ ਜੂਗਾ, ਆਹ ਚੀਜ਼ ਖੋਲ੍ਹਣ ਵਾਸਤੇ ਮਿਲ ਜੂਗਾ, ਓਕੇ। ਇਧਰੋਂ ਜੇ ਤੁਸੀਂ ਇਹਨੂੰ ਟਾਈਟ ਕਰਨਾ ਸਟ੍ਰਿੰਗਸ ਨੂੰ, ਇਹਦਾ ਟੂਲ ਮਿਲ ਜੂਗਾ। ਤਾਂ ਇੱਕੋ ਟੂਲ ਇਹ Amazon ਜਾਂ ਤੁਹਾਨੂੰ Flipkart ਤੇ ਮਿਲ ਜੂਗਾ, ਆਰਡਰ ਕਰ ਲਿਓ। ਜੇ ਫਿਰ ਵੀ ਟੂਲ ਨਹੀਂ ਮੰਗਾ ਸਕਦੇ ਤਾਂ ਇੱਕ ਪਲਾਸ ਲੈ ਲਿਓ, ਪਲਾਸ ਨਾਲ ਤਾਰਾਂ ਕੱਟ ਲਿਓ। ਐਂਡ ਜਿਹੜੀ ਆਹ ਚੀਜ਼ ਕੱਢਣੀ ਆ ਤੁਸੀਂ ਆਹ ਚਮਚੇ ਨਾਲ ਕੱਢ ਸਕਦੇ ਹੋਗੇ, ਫੋਕ ਨਾਲ ਸੌਰੀ, ਠੀਕ ਆ। ਤਾਂ ਇਹਨੂੰ ਤੁਸੀਂ ਕਿਵੇਂ ਖੋਲ੍ਹਣਾ ਹੈਗਾ, ਆਹ ਚੀਜ਼ ਐਂ ਪਾ ਕੇ, ਓਕੇ। ਟੂਲ ਨਾਲ ਖੋਲਾਂਗੇ ਸਾਰੇ ਇਕੱਲੇ ਇਕੱਲੇ, ਸਾਰੀਆਂ ਤਾਰਾਂ ਖੋਲਣੀਆਂ ਇਕੱਲੀਆਂ ਇਕੱਲੀਆਂ, ਓਕੇ। ਤਾਰਾਂ ਖੋਲ੍ਹਣ ਤੋਂ ਬਾਅਦ ਕੀ ਕਰਨਾ ਤੁਸੀਂ, ਗਿਟਾਰ ਚੰਗੀ ਤਰ੍ਹਾਂ ਸਾਫ਼, ਅੰਦਰਲੀ ਸਾਈਡ ਹੱਥ ਮਾਰ ਕੇ ਵੀ ਜਾਲੇ ਜੁਲੇ ਤਾਂ ਨਹੀਂ ਲੱਗੇ, ਕਿਉਂਕਿ ਤਾਰਾਂ ਦੇ ਨਾਲ ਇੰਨੀ ਸਫਾਈ ਹੁੰਦੀ ਨਹੀਂ ਜਿੰਨੀ ਆਪਾਂ ਤਾਰਾਂ ਤੋਂ ਬਿਨਾਂ ਕਰਦੇ ਹਾਂ। ਤਾਂ ਚੰਗੀ ਤਰ੍ਹਾਂ ਗਿਟਾਰ ਨੂੰ ਸਾਫ਼ ਕਰਨਾ, ਆਹ ਚੀਜ਼ਾਂ ਤੇ ਚੰਗੀ ਤਰ੍ਹਾਂ ਕੱਪੜਾ ਮਾਰਨਾ ਗਾ, ਕਿਉਂਕਿ ਇੱਥੇ ਵੱਜਦਾ ਨਹੀਂ ਹੁੰਦਾ ਨਾ, ਜਦੋਂ ਤਾਰਾਂ ਹੁੰਦੀਆਂ ਗਿਟਾਰ ਦੀਆਂ ਸਟ੍ਰਿੰਗਸ ਲੱਗੀਆਂ ਹੁੰਦੀਆਂ ਤਾਂ ਵੱਜਦਾ ਨਹੀਂ ਗਾ। ਤੇ ਜੇ ਤੁਸੀਂ ਇੱਕ ਹੋਰ ਵਧੀਆ ਵੀ ਕੰਮ ਕਰ ਸਕਦੇ ਹੋ ਕਿ ਤੁਹਾਡੇ ਕੋਲ ਕੋਈ ਗੱਡੀ ਦੀ ਪਾਲਿਸ਼ ਪਈ ਆ ਹਨਾ, ਵੈਸੇ ਤਾਂ ਇੱਥੇ ਜਿਹੜੇ ਮਹਿੰਗੇ ਗਿਟਾਰ ਹੁੰਦੇ ਆ ਉੱਥੇ ਲੈਮਨ ਆਇਲ ਵੱਜਦਾ ਹੁੰਦਾ ਗਾ, ਲੇਕਿਨ ਐਡੀ ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ ਕਿ ਤੁਸੀਂ ਪਾਲਿਸ਼ ਮਾਰ ਦਿਓ ਜਾ ਕੇ। ਮੈਂ ਤਾਂ ਆਪ ਗੱਡੀ ਦੀ ਪਾਲਿਸ਼ ਹੀ ਮਾਰ ਦਿੰਦਾ ਹੁੰਦਾ, ਠੀਕ ਆ। ਤਾਂ ਤੁਸੀਂ ਗਿਟਾਰ ਤੇ ਹਲਕੀ ਹਲਕੀ ਪਾਲਿਸ਼ ਮਾਰ ਦਿਓ, ਚਮਕਾ ਦਿਓ, ਉਸ ਤੋਂ ਬਾਅਦ ਆਪਾਂ ਤਾਰਾਂ ਪਾਵਾਂਗੇ। ਸੋ ਆਜੋ ਕਰਦੇ ਆ ਪਾਲਿਸ਼ਿੰਗ। ਲਾਜ਼ਮੀ ਹੁੰਦਾ ਕਿ ਛੇ ਮਹੀਨਿਆਂ ਬਾਅਦ ਗਿਟਾਰ ਦੀਆਂ ਤਾਰਾਂ ਚੇਂਜ ਕਰ ਲਓ, ਕਿਉਂਕਿ ਤੁਹਾਡੇ ਗਿਟਾਰ ਦੀ ਲਾਈਫ ਵੀ ਵੱਧਦੀ ਹੈ ਇਹਦੇ ਨਾਲ, ਓਕੇ। ਔਰ ਦੂਸਰੀ ਗੱਲ, ਵਜਾਉਣ 'ਚ ਵੀ ਤੁਹਾਡਾ ਐਕਸਪੀਰੀਅੰਸ ਜ਼ਿਆਦਾ ਵਧੀਆ ਹੁੰਦਾ। ਤੇ ਰਗੜ ਰਗੜ ਕੇ ਸਫਾਈ ਕੱਢੋ ਇਹਦੀ, ਕਿਉਂਕਿ ਛੇ ਮਹੀਨਿਆਂ ਬਾਅਦ ਜੇ ਤੁਸੀਂ ਚੰਗੀ ਤਰ੍ਹਾਂ ਗਿਟਾਰ ਨੂੰ ਸਾਫ਼ ਕਰੋਗੇ, ਅੱਧਾ ਘੰਟਾ ਵੀਹ ਮਿੰਟ ਲੱਗ ਜੂ, ਤਾਂ ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ, ਠੀਕ ਆ। ਆਹ ਚੀਜ਼ਾਂ ਨੂੰ ਪੂਰਾ ਚੰਗੀ ਤਰ੍ਹਾਂ ਪਾਲਿਸ਼ ਨਾਲ ਕਿਆ ਬਾਤਾਂ ਕਰਾ ਦਿਓ ਇਹਨਾਂ ਦੀਆਂ, ਖੜ ਖੜ ਦੇਖਣ ਤੁਹਾਡਾ ਗਿਟਾਰ ਲੋਕ ਯਾਰ, ਆਏ ਹਾਏ ਹਾਏ ਕਿਆ ਬਾਤ ਆ, ਮੁੰਡੇ ਨੇ ਰੀਝ ਨਾਲ ਰੱਖੀ ਆ ਚੀਜ਼। ਓਕੇ, ਉਸ ਤੋਂ ਬਾਅਦ ਕੀ ਕਰਨਾ ਹੈਗਾ, ਬ੍ਰਿਜ ਪਿੰਨ ਨਾ ਸਾਂਭ ਕੇ ਰੱਖਣੇ ਆ, ਜੇ ਇੱਕ ਵਾਰ ਗਵਾਚ ਗਿਆ ਨਾ ਤੁਹਾਨੂੰ ਛੇ ਦੇ ਛੇ ਆਰਡਰ ਕਰਨੇ ਪੈਣਗੇ ਦੋ ਢਾਈ ਸੌ ਰੁਪਏ ਦੇ। ਸੋ ਆਹ ਆਪਣੀਆਂ ਤਾਰਾਂ ਡੀ ਡਾਟ ਡੀ ਓ, ਇਹਨੂੰ ਖੋਲ ਲਿਓ ਐਂਡ ਖੋਲ ਕੇ ਇਹਨੂੰ ਸਿੱਧਾ ਐ ਪਾੜਨਾ ਨਹੀਂ, ਕਿਉਂਕਿ ਇਹਦੇ ਤੋਂ ਦੇਖ ਕੇ ਤੁਸੀਂ ਤਾਰਾਂ ਨੂੰ ਚੇਂਜ ਕਰਨਾ ਹੈਗਾ, ਠੀਕ ਆ। ਆਹ ਚੀਜ਼ ਦੇਖ ਕੇ ਤੁਸੀਂ ਤਾਰਾਂ ਨੂੰ ਚੇਂਜ ਕਰਨਾ ਵੀ ਕਿਹੜੀ ਤਾਰ ਕਿਵੇਂ ਪਊਗੀ। ਪਹਿਲਾਂ ਫਰਕ ਜ਼ਿਆਦਾ ਲੱਗਦਾ ਨਹੀਂ ਸੀਗਾ, ਹੁਣ ਦੇਖੋ ਆਹ ਪਹਿਲਾਂ ਵਾਲੀਆਂ ਤਾਰਾਂ ਤੇ ਆਹ ਹੁਣ ਵਾਲੀਆਂ ਤਾਰਾਂ ਕਿਉਂ ਜਗਦੀਆਂ, ਗਿਟਾਰ ਚਲਾ ਦੇਣਗੀਆਂ ਨਾ ਚਾਰ ਚੰਨ ਜਦੋਂ ਪਾਤੀਆਂ। ਤਾਂ ਸਾਰਿਆਂ ਨੂੰ ਉੱਪਰਲੀ ਤਾਰ ਹੁੰਦੀ ਹੈ E, ਤਾਂ ਮਤਲਬ ਆਪਾਂ ਐਂ ਵੀ ਰੱਖ ਸਕਦੇ ਹਾਂ ਗਿਟਾਰ, ਆਪਾਂ ਦੇਖ ਲਾਂਗੇ ਕਿ ਆਪਣਾ ਗਿਟਾਰ ਤੇ ਤਾਰ ਕਿਹੜੀ ਪਊਗੀ। ਤਾਂ ਮੈਂ ਫਿਲਹਾਲ ਇੱਦਾਂ ਰੱਖ ਲੈਣਾ ਗਾ ਉੱਪਰ E, ਤਾਂ E ਤੇ ਕਿਹੜੀ ਪਊਗੀ? ਤਾਂ ਇੱਥੇ ਮੈਂ ਕਲਰ ਦੇਖੂੰਗਾ, ਇੱਥੋਂ ਦੇਖੋ ਬਹੁਤ ਤਰ੍ਹਾਂ ਦੀਆਂ ਤਾਰਾਂ ਲਿਖੀਆਂ ਗਾ, E ਤੇ ਕਿਹੜੀ ਪੈਣੀ ਹੈਗੀ? ਤਾਂ ਇਹ ਤਾਰ ਹੁੰਦੀ ਆਪਣੀ E six, ਤੇ ਸਿਕਸਥ 'ਚ ਕਿਹੜੀ ਪਊਗੀ? ਇੱਥੇ ਦੇਖ ਲਓ, E six 'ਚ ਪਊਗੀ ਆਪਣੀ, E six 'ਚ ਪਊ ਆਪਣੀ ਗੋਲਡਨ। ਤਾਂ ਗੋਲਡਨ ਤਾਰ ਨੂੰ ਪਾਓ, ਓਕੇ। ਤਾਂ ਇਹਨੂੰ ਐਂ ਰੱਖ ਕੇ ਨਾ ਤਾਰ ਨੂੰ ਦੂਰ ਤੋਂ ਫੜਨਾ ਹੈਗਾ, ਮਤਲਬ ਜਮਾ ਐਂ ਕੋਲੋਂ ਫੜ ਕੇ ਟਾਈਟ ਕੀਤੀ ਤਾਂ ਬੈਂਡ ਪੈ ਜਾਊਗਾ ਤੇ ਉਹ ਕੁਆਲਿਟੀ ਨਹੀਂ ਆਉਣੀ। ਤਾਰ ਨੂੰ ਦੂਰ ਤੱਕ ਫੜੋ, ਦੂਰ ਤੱਕ, ਓਕੇ। ਤਾਂ ਉੱਤੇ ਲਾ ਦਿਓ ਬ੍ਰਿਜ ਪਿੰਨ, ਤਾਂ ਬ੍ਰਿਜ ਪਿੰਨ ਲਾ ਕੇ ਟਾਈਟ ਕਰ ਦਿਓ ਜ਼ੋਰ ਦੀ ਅੰਗੂਠੇ ਦੀ ਦਾਬ ਨਾਲ। ਉਵੇਂ ਉਹ ਤੋਂ ਬਾਅਦ ਦੂਸਰੀ ਤਾਰ ਆਊਗੀ, ਦੋ ਤਾਰਾਂ ਪਾ ਦੀਆਂ। ਉਸ ਤੋਂ ਬਾਅਦ ਆਪਾਂ ਦੇਖਾਂਗੇ ਕਿ ਕਿਹੜੀ ਤਾਰ ਪਊ। ਆਹ ਮੋਟੀਆਂ ਸਪਰਿੰਗ ਵਾਲੀਆਂ ਤਾਰਾਂ ਹੀ ਆ। ਉਸ ਤੋਂ ਬਾਅਦ ਆਪਣੀ ਕਿਹੜੀ ਹੁੰਦੀ ਆ? E A D। ਤਾਂ D ਆਪਾਂ ਦੇਖਾਂਗੇ ਕਿਹੜੀ ਆ। D ਤੇ ਆਪਾਂ ਵਰਤਾਂਗੇ ਬਲੈਕ, ਤਾਂ ਇਹਦੇ ਵਿੱਚੋਂ ਬਲੈਕ ਕਿਹੜੀ ਆ ਉਹ ਦੇਖਾਂਗੇ। ਆਹ ਪਈ ਬਲੈਕ, ਖੋਲੋ ਤਾਰਾਂ ਨੂੰ। ਉਸ ਤੋਂ ਬਾਅਦ ਆਪਣੀਆਂ ਦੋ ਤਾਰਾਂ ਰਹਿ ਗਈਆਂ, ਤਾਂ ਇੱਥੇ ਦੇਖਾਂਗੇ ਆਪਣੀਆਂ ਕਿਹੜੀਆਂ ਰਹਿ ਗਈਆਂ, E A D G B E, B ਤੇ E ਰਹਿ ਗਈਆਂ। ਹੁਣ ਆਪਾਂ B ਦੇਖਾਂਗੇ ਕਿਹੜੀ ਹੈਗੀ, ਪਰਪਲ। ਤੇ ਉਸ ਤੋਂ ਬਾਅਦ ਆਪਣੀ ਜਿਹੜੀ ਸਿਲਵਰ ਹੈਗੀ ਉਹ E seventh ਆ। ਉਧਰਲਾ ਕੰਮ ਕਰ ਲਿਆ, ਉਸ ਤੋਂ ਬਾਅਦ ਆ ਗਿਆ ਇੱਧਰਲਾ। ਹੁਣ ਤਾਰਾਂ ਆਪਾਂ ਇੱਧਰ ਟਾਈਟ ਕਰਨੀਆਂ, ਕਿਵੇਂ ਕਿਵੇਂ ਹੋਣਗੀਆਂ ਆਜੋ ਦੇਖ ਲਓ। ਸਭ ਤੋਂ ਪਹਿਲਾਂ ਉੱਪਰਲੀ ਤਾਰ E ਨੂੰ ਸੈੱਟ ਕਰਾਂਗੇ, ਤਾਂ ਆਪਾਂ ਇਹਦੇ ਵਿੱਚ ਪਾ ਕੇ ਸਭ ਤੋਂ ਉਰਲੀ ਐਡਜਸਟਮੈਂਟ ਕੀ ਚ ਪਊਗੀ ਇਹ ਤਾਰ ਉੱਪਰਲੇ ਪਾਸਿਓਂ, ਉਲਟੀਆਂ ਸ਼ੁਲਟੀਆਂ ਨਾ ਪਾ ਦਿਓ ਕਦੇ, ਇੱਧਰ ਜਮਾ ਟੌਪ ਤੇ ਕਰਤੀ ਸਾਰਾ ਸਿਸਟਮ ਉਲਝ ਜੂਗਾ। ਤਾਂ ਕੀ ਕਰਨਾ, ਖਿੱਚੋ। ਹੁਣ ਇੱਥੋਂ ਨਹੀਂ ਤੁਸੀਂ ਕੱਟਣੀ ਤਾਰ, ਤਾਂ ਕੀ ਕਰਨਾਗਾ, ਇੰਨਾ ਗੈਪ ਰੱਖਣਾਗਾ, ਤਾਂ ਕਿਉਂਕਿ ਇੱਥੇ ਜੇ ਤੁਸੀਂ ਇੰਨੀ ਛੱਡੋਗੇ ਘੁਮਾਓਗੇ ਫੇਰ ਹੀ ਇੱਥੇ ਘੁੰਮ ਕੇ ਇੱਕ ਚੱਕਰ ਬਣੂਗਾ ਨਾ। ਤਾਂ ਆਹ ਤਾਰ ਦਾ ਇੰਨਾ ਗੈਪ ਬਣਾ ਕੇ ਟੂਲ ਦੀ ਮਦਦ ਨਾਲ ਕੱਟ ਦਿਓ। ਨਹੀਂ ਕੱਟਣੀਆਂ ਕੋਈ ਚੱਕਰ ਨਹੀਂ, ਖੁੱਲੀਆਂ ਵੀ ਰੱਖ ਸਕਦੇ ਹੋ, ਲੇਕਿਨ ਉਹ ਨਾ ਹੋਰ ਹੀ ਕਮਲਾ ਜਿਹਾ ਲੱਗਦਾ ਗਿਟਾਰ। ਤਾਂ ਮੋਸਟਲੀ ਕਈ ਗਿਟਾਰਿਸਟ ਹੁੰਦੇ ਆ ਰੱਖਦੇ ਹੁੰਦੇ ਆ, ਚੰਗੀ ਗੱਲ ਆ, ਲੇਕਿਨ ਉਹ ਵੀ ਮੈਨੂੰ ਵਧੀਆ ਨਹੀਂ ਲੱਗਦਾ। ਤਾਂ ਉਸ ਤੋਂ ਬਾਅਦ ਕੀ ਕਰਨਾ, ਤੁਸੀਂ ਇੱਥੇ ਉਂਗਲ ਰੱਖੋ, ਆਪਦਾ ਟੂਲ ਇਹਦੇ ਵਿੱਚ ਪਾਓ। ਜੇ ਟੂਲ ਨਹੀਂ ਹੈਗਾ ਫਿਰ ਤੁਹਾਡੇ ਇੱਥੇ ਭੂਤ ਨਹੀਂ ਭੁੱਲੂਗੀ, ਕਿਉਂਕਿ ਐਂ ਤਾਰਾਂ ਘੁਮਾਉਣੀਆਂ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਆ, ਠੀਕ ਆ। ਤਾਂ ਮੈਂ ਕਹਿੰਦਾ ਵੀ ਟੂਲ ਤੁਸੀਂ ਪਰਚੇਜ਼ ਕਰ ਲਓ, ਚੰਗੀ ਗੱਲ ਆ। ਤਾਂ ਇੱਥੇ ਆ ਉਂਗਲ ਨੂੰ ਦੱਬ ਕੇ ਰੱਖਣਾ ਗਾ, ਜੇ ਉਂਗਲ ਨੂੰ ਦੱਬਿਆ ਨਾ ਤਾਂ ਤੁਹਾਡੀ ਤਾਰ ਉੱਥੇ ਬਾਰ-ਬਾਰ ਸਪਰਿੰਗ ਵਾਂਗੂ ਤਾਂ ਆਈ ਜਾਊਗੀ, ਠੀਕ ਆ। ਤਾਂ ਦੱਬ ਕੇ ਰੱਖਣਾ। ਉਸ ਤੋਂ ਬਾਅਦ ਇਹਨੂੰ ਤਾਰ ਨੂੰ ਤਾਂ ਇੱਥੋਂ ਖਿੱਚ ਲਓ, ਬਸ ਇਹਨੂੰ ਘੁਮਾਈ ਜਾਓ ਟੂਲ ਨੂੰ। ਇੱਕ ਵਾਰ ਆਹ ਐਂਗਲ 'ਚ ਵੀ ਦਿਖਾ ਦਿੰਦਾ ਗਾ। ਤਾਂ ਇਹਨੂੰ ਟਾਈਟ ਕਰੀ ਜਾਓ ਤੁਸੀਂ। ਲਓ ਜੀ, ਪਹਿਲੀ ਤਾਰ ਤੁਹਾਡੀ ਟਾਈਟ ਹੋ ਗਈ। ਐਂ ਸਾਰੀਆਂ ਤਾਰਾਂ ਟਾਈਟ ਕਰ ਲਈਆਂ। ਥੋੜ੍ਹਾ ਜਿਹਾ ਹੋਰ ਡਿਟੇਲ ਦੇਖਣ ਲਈ ਮੇਰੇ ਵਾਲੇ ਐਂਗਲ ਤੋਂ ਆ ਜਾਓ, ਜ਼ਿਆਦਾ ਸਮਝ ਆ ਜਾਊ। ਸੋ ਸਾਰਾ ਪ੍ਰੋਸੈਸ ਉਵੇਂ ਚੱਲੂਗਾ। ਉਸ ਤੋਂ ਬਾਅਦ ਆਪਾਂ ਆਹ ਤਾਰ ਕਰਾਂਗੇ, ਇਹ ਆ ਗਈ ਉੱਪਰ। ਪਹਿਲਾਂ ਆਪਾਂ ਆਹ ਤਾਰ ਪਾਈ ਸੀ, ਉਸ ਤੋਂ ਬਾਅਦ ਆਹ ਸੈਂਟਰ ਵਾਲੀ। ਹੁਣ ਆਪਾਂ ਉੱਪਰ ਜਾਵਾਂਗੇ, ਆਹ ਤਾਰ ਪਾਵਾਂਗੇ। ਐਨਾ ਗੈਪ ਰੱਖ ਕੇ ਪਲਾਸ ਨਾਲ ਜਾਂ ਆਪਣੀ ਟੂਲ ਕਿੱਟ ਨਾਲ ਕੱਟ ਦਿਓ। ਐਂਡ ਇਹ ਗੱਲ ਯਾਦ ਰੱਖੀਏ ਕਿ ਤੁਹਾਡੇ ਤਾਰਾਂ ਦੇ ਜਿਹੜੇ ਮੂੰਹ ਆ ਨਾ ਅੰਦਰਲੀ ਸਾਈਡ ਨੂੰ ਹੋਵੇ, ਉਲਟਾ ਨਾ ਘੁਮਾ ਦਿਓ ਇਹਨਾਂ ਨੂੰ।
ਕਈਆਂ ਦਾ ਮੈਂ ਮੋਸਟਲੀ ਦੇਖਿਆ ਵੀ ਉਹ ਨਾ ਚੱਕਰ ਪੁੱਠਾ ਬਣਾ ਦਿੰਦੇ ਆ। ਜੋ ਤਿੰਨੇ ਤਾਰਾਂ ਪੈ ਗਈਆਂ ਤਾਂ ਗਿਟਾਰ ਦਾ ਮੂੰਹ ਘੁਮਾ ਲਓ, ਇੱਧਰਲੀ ਸਾਈਡ ਆ ਜਾਓ ਜੀ। ਇੱਧਰ ਵੀ ਸੇਮ ਪ੍ਰੋਸੈਸ ਚੱਲੂਗਾ, ਬਸ ਆਏਂ ਆ ਵੀ ਆਹ ਤਾਰ ਤੁਸੀਂ ਉੱਪਰਲੀ ਪਹਿਲਾਂ ਪਾਉਣੀ ਆ, ਆਹ ਹਲਕੀਆਂ ਤਾਰਾਂ ਬਾਅਦ ਚ ਪਾਉਣੀਆਂ। ਐਂਡ ਜੇ ਤੁਹਾਨੂੰ ਗਿਟਾਰ ਸਟ੍ਰਿੰਗਸ ਚੇਂਜ ਕਰਨ ਦੀ ਫੁੱਲ ਵੀਡੀਓ ਚਾਹੀਦੀ ਹੈ ਤਾਂ ਮੇਰੇ YouTube ਤੇ ਅਵੇਲੇਬਲ ਹੈਗੀ ਹੈ, ਜਾ ਕੇ ਦੇਖ ਸਕਦੇ ਹੋ। YouTube channel ਦਾ ਨਾਮ ਮੈਲੋਡੀ ਐਕਸ ਕਿੰਗ ਆ, ਤਾਂ ਉੱਥੇ ਜਾ ਕੇ ਤੁਸੀਂ ਵੀਡੀਓਜ਼ ਦੇਖ ਸਕਦੇ ਹੋ।